ਨਹੀਂ ਨਹੀਂ, ਇੱਕ ਮਿੰਟ, ਇੱਕ ਮਿੰਟ, ਇੱਦਾਂ ਨਾ ਕਰੋ।
ਇੱਕ ਮਿੰਟ, ਆ ਵੀ ਲਿਓ।
ਨਹੀਂ ਨਹੀਂ, ਹੁਣ ਲਾਓ ਇੱਦਾਂ, ਹੁਣ।
ਯੂਨੀਅਨ, ਭਾਰਤੀ ਕਿਸਾਨ ਯੂਨੀਅਨ
ਜਿੰਦਾਬਾਦ।
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਖੇਤੀ ਵਿੱਚ ਬਣਾਇਆ ਕਾਨੂੰਨ ਵਾਪਸ ਲਓ, ਵਾਪਸ ਲਓ, ਵਾਪਸ ਲਓ। ਖੇਤੀ ਵਿੱਚ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ ਰਟੈਂਡਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਜੋ ਕੇਂਦਰ ਸਰਕਾਰ ਨੇ ਚਾਰ ਆਰਡੀਨੈਂਸ ਲੈ ਕੇ ਕਾਨੂੰਨ ਬਣਾਏ ਆ, ਉਹਨਾਂ ਦਾ ਵਿਰੋਧ ਵੱਖ-ਵੱਖ ਥਾਵਾਂ ਦੇ ਉੱਤੇ ਕਿਸਾਨ ਜਥੇਬੰਦੀਆਂ ਸਾਰੇ ਰਲ ਕੇ ਕਰ ਰਹੇ ਆ। ਕਿਸਾਨ, ਮਜ਼ਦੂਰ ਜਾਂ ਹਰ ਵਰਗ ਉਹਦਾ ਵਿਰੋਧ ਕਰ ਰਿਹਾ। ਅੱਜ ਅਸੀਂ ਵੀ ਮੁਕੰਦਪੁਰ ਇਸ ਏਰੀਏ ਦੇ ਸਾਰੇ ਜੋ ਵੀ ਮੋਹਤਬਾਰ ਪਿੰਡਾਂ ਦੇ ਬੰਦੇ ਆ, ਉਹਨਾਂ ਨੂੰ ਬੁਲਾ ਕੇ ਜੋ ਛੱਬੀ ਤਰੀਕ ਨੂੰ ਦਿੱਲੀ ਨੂੰ ਕੂਚ ਕਰਨਾ ਹੈ, ਉਸ ਦੇ ਸਬੰਧ ਦੇ ਵਿੱਚ ਮੀਟਿੰਗ ਬੁਲਾਈ ਗਈ ਆ, ਕਿਉਂਕਿ ਕਿਹੜੇ ਢੰਗ ਨਾਲ ਅਸੀਂ ਜਾਣਾ ਆ, ਇਹ ਸਾਰਾ ਪ੍ਰੋਗਰਾਮ ਅੱਜ ਦਾ ਉਲੀਕਿਆ ਗਿਆ ਅਤੇ ਅਸੀਂ ਕਿਹੜੇ ਢੰਗ ਨਾਲ ਜਾ ਕੇ ਕਿੱਥੋਂ ਕਿੱਥੇ ਤੱਕ ਜਾਣਾ ਤੇ ਕਿੱਥੋਂ ਦੂਜੇ ਬੰਦਿਆਂ ਦੇ ਨਾਲ ਰਲਣਾ, ਉਹ ਇਹ ਸਾਰੀਆਂ ਜੋ ਗਤੀਵਿਧੀਆਂ ਸਾਡੀਆਂ ਉਹ ਵਿਚਾਰੀਆਂ ਗਈਆਂ। ਸਾਰੇ ਵੀਰਾਂ ਨੇ ਇਹਦੇ ਵਿੱਚ ਆਪੋ ਆਪਣੀ ਰਾਏ ਦਿੱਤੀ ਆ। ਸੋ ਛੱਬੀ ਤਰੀਕ ਦੇ ਸਬੰਧ ਦੇ ਵਿੱਚ ਹੀ ਅੱਜ ਦੀ ਇਹ ਸਾਰੀ ਮੀਟਿੰਗ ਆ। ਸੋ ਅਸੀਂ ਛੱਬੀ ਤਰੀਕ ਨੂੰ ਸਰਕਾਰ ਦੀਆਂ, ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾਉਣ ਦੇ ਲਈ ਦਿੱਲੀ ਵੱਲ ਨੂੰ ਕੂਚ ਕਰ ਰਹੇ ਹਾਂ। ਜਦੋਂ ਤੱਕ ਇਹ ਤਿੰਨੇ ਆਰਡੀਨੈਂਸ ਕੇਂਦਰ ਸਰਕਾਰ ਵਾਪਸ ਨਹੀਂ ਲੈ ਲੈਂਦੀ, ਓਨਾ ਚਿਰ ਅਸੀਂ ਟਿਕ ਕੇ ਨਹੀਂ ਬੈਠਾਂਗੇ, ਓਨਾ ਚਿਰ ਅਸੀਂ ਘਰਾਂ ਨੂੰ ਨਹੀਂ ਆਵਾਂਗੇ। ਜਿੱਥੇ ਵੀ ਸਰਕਾਰ ਸਾਨੂੰ ਰੋਕਣਾ ਚਾਹਵੇਗੀ, ਅਸੀਂ ਉਹੀ ਸੜਕਾਂ ਜਾਮ ਕਰ ਦਿਆਂਗੇ, ਪੂਰਾ ਦਿੱਲੀ ਨੂੰ ਜਾਮ ਕਰ ਦਿਆਂਗੇ, ਤਾਂ ਕਿ ਉੱਥੋਂ ਕੋਈ ਨਾ ਹੀ ਕੁਝ ਨਿਕਲ ਸਕੂਗਾ ਅਤੇ ਨਾ ਹੀ ਦਿੱਲੀ ਵਿੱਚ ਕੋਈ ਵੜ ਸਕੂਗਾ। ਸਾਰਾ ਰਾਸ਼ਨ ਪਾਣੀ ਬੰਦ ਕਰ ਦਿਆਂਗੇ ਅਤੇ ਮੋਦੀ ਸਰਕਾਰ ਨੂੰ ਮਜਬੂਰ ਕਰ ਦਿਆਂਗੇ ਤਾਂ ਕਿ ਉਹ ਇਹ ਤਿੰਨੇ ਚਾਰੇ ਆਰਡੀਨੈਂਸ ਆ ਜਿਹੜੇ ਵਾਪਸ ਲਵੇ। ਇਹੀ ਸਾਰੀ ਕਿਸਾਨ ਜਥੇਬੰਦੀਆਂ ਦੀ ਮੰਗ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਪ੍ਰਧਾਨ ਸਾਹਿਬ ਨੇ ਕੇਂਦਰ ਸਰਕਾਰ ਦੀਆਂ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ ਨੀਤੀਆਂ ਦੇ ਖਿਲਾਫ ਕੇਂਦਰ ਦੇ ਖਿਲਾਫ ਜਥੇ ਜਾਣੇ ਆ, ਉਹਦੀ ਤਿਆਰੀ ਸੰਬੰਧੀ ਮੀਟਿੰਗ ਕੀਤੀ ਜਾ ਰਹੀ ਆ। ਇਸ ਮੀਟਿੰਗ ਵਿੱਚ ਫੈਸਲਾ ਕੀਤਾ ਗਿਆ ਕਿ ਛੱਬੀ ਤਰੀਕ ਨੂੰ ਸਾਰਿਆਂ ਨੇ ਟਰਾਲੀਆਂ ਰਾਹੀਂ ਦਿੱਲੀ ਵੱਲ ਨੂੰ ਕੂਚ ਕਰਨਾ ਆ, ਪਰ ਜਿਹੜਾ ਮਾਰਚ ਹੋਏਗਾ ਇਹ ਸ਼ਾਂਤਮਈ ਢੰਗ ਦਾ ਹੋਏਗਾ, ਕਿਉਂਕਿ ਇਹ ਮੰਗ ਇਕੱਲੇ ਨਹੀਂ, ਸਾਰੇ ਮੁਲਕ ਦੀ ਮੰਗ ਆ, ਕਿਉਂਕਿ ਕਾਨੂੰਨ ਜਿਹੜਾ ਉਹਨੇ ਖਿਲਾਫ ਬਣਾਇਆ, ਉਹਦੇ ਸਬੰਧ ਵਿੱਚ ਕਿਸਾਨੀ ਤੇ ਮਜ਼ਦੂਰ ਨੇ ਤਬਾਹ ਹੋਣਾ, ਉਹਦੇ ਲਈ ਇਹ ਮਾਰਚ ਕੱਢਣਾ ਆ। ਅਸੀਂ ਪੁਰਜ਼ੋਰ ਅਪੀਲ ਕਰਦੇ ਹਾਂ ਕਿ ਸ਼ਾਂਤਮਈ ਢੰਗ ਦੇ ਨਾਲ ਜਾ ਕੇ ਅਸੀਂ ਇਹ ਸਰਕਾਰ ਨੂੰ ਜਿਹੜਾ ਮੂੰਹ ਤੋੜਵਾਂ ਜਵਾਬ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਭਾਰਤੀ ਕਿਸਾਨ ਯੂਨੀਅਨ ਦੀ ਮੀਟਿੰਗ ਹੋਈ ਆ। ਇਸ ਵਿੱਚ ਅਸੀਂ ਪਹਿਲਾਂ ਵੀ ਮੋਦੀ ਸਰਕਾਰ ਦਾ ਵਿਰੋਧ ਕਰਦੇ ਆਏ ਆ, ਹੁਣ ਵੀ ਵਿਰੋਧ ਕਰਦੇ ਆ। ਅਸੀਂ ਇਹ ਗੱਲ ਦੱਸ ਦੇ ਦੇਣਾ ਚਾਹੁੰਦੇ ਆ ਕਿ ਅੱਗੇ ਵਾਲੇ ਕਿਸਾਨ ਨਹੀਂ ਜੋ ਅਨਪੜ੍ਹ ਸੀ, ਸਾਡੇ ਬਹੁਤ ਹੀ ਪੜ੍ਹੇ ਲਿਖੇ ਲੀਡਰ ਆ, ਉਹਨਾਂ ਨੂੰ ਤੁਹਾਡੇ ਸਾਰਾ ਹੀ ਕਾਨੂੰਨਾਂ ਬਾਰੇ ਪਤਾ ਇਹ ਕਿੰਨਾ ਕੁ ਸਾਡੇ ਲਈ ਘਾਤਕ ਆ। ਇਹ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਹੋਰ ਵੀ ਜਿਹੜੇ ਕਰਿੰਦੇ ਆ ਉਹਨਾਂ ਲਈ ਬਹੁਤ ਘਾਤਕ ਆ। ਅਸੀਂ ਇਹਦਾ ਡਟ ਕੇ ਵਿਰੋਧ ਕਰਾਂਗੇ। ਹਰ ਇੱਕ ਪਿੰਡ ਦੇ ਵਿੱਚੋਂ ਅਸੀਂ ਇੱਕ ਗਰੁੱਪ ਪਹਿਲਾਂ ਚੱਲਾਂਗੇ ਛੱਬੀ ਨੂੰ, ਉਸ ਤੋਂ ਬਾਅਦ ਅਸੀਂ ਪਿੰਡ ਵਿੱਚ ਹੋਰ ਤਿਆਰੀਆਂ ਵੀ ਕਰਾਵਾਂਗੇ। ਜਿਹੜੇ ਗਰੁੱਪ ਨੂੰ ਉੱਥੋਂ ਅਸੀਂ ਵਾਪਸ ਭੇਜਾਂਗੇ, ਪੰਦਰਾਂ ਦਿਨ ਦਾ ਹੋਵੇ, ਵੀਹ ਦਿਨ ਦਾ ਹੋਵੇ, ਛੇ ਮਹੀਨੇ ਦਾ ਹੋਵੇ, ਅਸੀਂ ਇਹਨੂੰ ਹਿੱਲਣ ਨਹੀਂ ਦੇਵਾਂਗੇ ਧਰਨੇ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਸਭ ਜਾਣਦੇ ਹਾਂ ਕਿ ਮੋਦੀ ਸਰਕਾਰ ਨੇ ਕਿਸਾਨਾਂ ਦੇ ਖਿਲਾਫ ਜੋ ਆਰਡੀਨੈਂਸ ਲਿਆ ਕੇ ਬਿੱਲ ਲਿਆਂਦੇ ਹਨ, ਜੋ ਕਿ ਕਿਸਾਨੀ ਅਤੇ ਮਜ਼ਦੂਰੀ ਨੂੰ ਤਬਾਹ ਕਰਨ ਵਾਲੇ ਹਨ, ਉਹਨਾਂ ਦੇ ਖਿਲਾਫ ਜੋ ਸਾਰੀਆਂ ਜਥੇਬੰਦੀਆਂ ਹਿੰਦੁਸਤਾਨ ਦੀਆਂ ਪੰਜ ਸੌ ਜਥੇਬੰਦੀਆਂ ਨੇ ਦਿੱਲੀ ਕੂਚ ਕਰਨ ਦਾ ਪ੍ਰੋਗਰਾਮ ਬਣਾਇਆ ਹੈ। ਉਸ ਵਿੱਚ ਵੀ ਇਲਾਕੇ ਦੀਆਂ ਜੋ ਸਾਡੇ ਪ੍ਰਧਾਨ ਜੀ ਸਰਦਾਰ ਰਣਜੀਤ ਸਿੰਘ ਜੀ ਰਾਣਾ ਰਟੈਂਡਾ ਵਾਲੇ, ਉਹਨਾਂ ਅਤੇ ਹੋਰ ਮੋਹਤਬਰ ਵਿਅਕਤੀਆਂ ਨੇ ਫੈਸਲਾ ਕੀਤਾ ਹੈ ਕਿ ਦਿੱਲੀ ਕੂਚ ਕਰਨ ਦੇ ਵਾਸਤੇ ਛੱਬੀ ਤਰੀਕ ਨੂੰ ਜਿਹੜੇ ਕਾਫਲੇ ਜਾ ਰਹੇ ਹਨ, ਉਸ ਵਿੱਚ ਵੱਧ ਚੜ੍ਹ ਕੇ ਸਾਰਿਆਂ ਨੇ ਸ਼ਾਮਲ ਹੋਣਾ ਹੈ, ਤਾਂ ਕਿ ਜੋ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਬਿੱਲ ਲਿਆ ਕੇ ਕਿਸਾਨੀ ਨੂੰ, ਮਜ਼ਦੂਰੀ ਨੂੰ, ਵਪਾਰੀਆਂ ਨੂੰ, ਆੜ੍ਹਤੀਆਂ ਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਦਾ ਮੂੰਹ ਤੋੜਵਾਂ ਜਵਾਬ ਦੇਣ ਦੇ ਵਾਸਤੇ ਅਸੀਂ ਸਾਰੇ ਇਕੱਤਰਿਤ ਹੋ ਕੇ ਦਿੱਲੀ ਵੱਲ ਜਾ ਰਹੇ ਹਾਂ। ਸਾਰੀਆਂ ਸੰਗਤਾਂ ਨੂੰ, ਸਾਰੇ ਕਿਸਾਨ ਜਥੇਬੰਦੀਆਂ ਨੂੰ ਇਹ ਅਪੀਲ ਹੈ ਕਿ ਵੱਧ ਤੋਂ ਵੱਧ ਸ਼ਾਮਲ ਹੋ ਕੇ ਇਸ ਕਾਲੇ ਕਾਨੂੰਨਾਂ ਦਾ ਵਿਰੋਧ ਕਰਕੇ ਆਪਾਂ ਸਭ ਨੇ ਕਾਲੇ ਕਾਨੂੰਨ ਖਤਮ ਕਰਨੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਹੀ ਉੱਦਮੀ ਤੇ ਅਗਾਂਹ ਵਧੂ ਕਿਸਾਨ ਭਰਾਓ, ਬਹੁਤ ਹੀ ਨਾਜ਼ੁਕ ਮਸਲੇ ਤੇ ਜੋ ਪਿਛਲੇ ਦੋ ਮਹੀਨਿਆਂ ਤੋਂ ਜੋ ਵਿਪਤਾ ਆਈ ਹੋਈ ਆ ਇੱਕ ਕਿਸਮ ਦੀ ਸੈਂਟਰ ਸਰਕਾਰ ਨੇ ਪਾਈ, ਉਹਦੇ ਲਈ ਸੰਘਰਸ਼ਸ਼ੀਲ ਇਕੱਠੇ ਹੋ ਕੇ ਤੁਸੀਂ ਜੋ ਅੱਜ ਛੱਬੀ ਸਤਾਈ ਨਵੰਬਰ ਨੂੰ ਦਿੱਲੀ ਜਾਣ ਲਈ ਕਮਰ ਕੱਸੇ ਕੱਸਣ ਲਈ ਤੇ ਉਹਦੀਆਂ ਤਿਆਰੀਆਂ ਸੰਬੰਧੀ ਮੀਟਿੰਗ ਜੋ ਕਰ ਰਹੇ ਆ, ਕਰਨੈਲ ਸਿੰਘ ਹੁਣੀ, ਭਾਈ ਰਣਜੀਤ ਸਿੰਘ ਹੁਣੀ, ਤੁਸੀਂ ਸਾਰੇ ਬੜੇ ਜੋਸ਼ੋ ਖਰੋਸ਼ ਵਿੱਚ ਆ। ਮੈਂ ਮੈਂ ਕੱਲ੍ਹ ਹੀ ਭਾਈ ਸਾਹਿਬ ਨਾਲ ਗੱਲ ਕੀਤੀ ਸੀ, ਪ੍ਰਧਾਨ ਜੀ ਨਾਲ, ਮੈਂ ਕਿਹਾ ਆਪਣਾ ਪਾਸਾ ਪਿੱਛੇ ਲੱਗਦਾ। ਇਹ ਕਹਿੰਦੇ ਨਹੀਂ, ਪਿੱਛੇ ਨਹੀਂ ਹੈ, ਕੋਈ ਐਸੀ ਗੱਲ ਨਹੀਂ ਹੈ ਕਿ ਆਪਾਂ, ਮੈਂ ਇਹਨਾਂ ਨੂੰ ਸੁਝਾਅ ਦਿੱਤਾ ਸੀ ਕਿ ਜਿਹੜਾ ਪਰਿਵਾਰ ਨਹੀਂ ਜਾ ਸਕਦਾ ਉਹ ਮਾਲੀ ਮਦਦ ਕਰਨ, ਕਿਉਂਕਿ ਜਿਹਨੇ ਆਪਣਾ ਕੰਮ ਛੱਡ ਕੇ ਜਾਣਾ ਆ ਉਹਨਾਂ ਨੂੰ ਉਹ ਆਪਣਾ ਖਰਚਾ ਵੀ ਕਰਨਾ, ਤੇਲ ਵੀ ਲੱਗਣਾ, ਹੋਰ ਵੀ ਸਾਰਾ ਕੁਝ ਹੋਣਾ, ਉਹਨਾਂ ਲਈ ਜ਼ਰੂਰ ਸਾਨੂੰ ਹਰ ਇੱਕ ਪਰਿਵਾਰ ਨੂੰ ਕੋਈ ਨਾ ਕੋਈ ਯੋਗਦਾਨ ਦੇਣਾ ਚਾਹੀਦਾ। ਦੂਸਰੀ ਗੱਲ, ਇਹ ਇਕੱਲੀ ਕਿਸਾਨੀ ਲਈ ਵਿਪਤਾ ਨਹੀਂ ਹੈ, ਇਹ punjab ਦੇ ਹਰ ਵਰਗ ਤੇ ਪ੍ਰਭਾਵ ਪਾਉਣਾ ਇਹਨੇ। ਸੋ ਇਹ ਇਹ ਇਕੱਲੇ ਕਿਸਾਨਾਂ ਦਾ ਮਸਲਾ ਨਹੀਂ ਹੈ। ਮੈਂ ਸਮਝਦਾ ਕਿ ਸਾਰੇ ਵਰਗਾਂ ਨੂੰ ਇਹ ਸੰਘਰਸ਼ ਵਿੱਚ ਬਹੁਤ ਹੀ ਯਤਨਸ਼ੀਲ ਹੋਣਾ ਚਾਹੀਦਾ, ਵੱਡਾ ਉੱਦਮ ਕਰਕੇ ਇਹਦਾ ਸਹਿਯੋਗ ਦੇਣਾ ਚਾਹੀਦਾ, ਤਾਂ ਹੀ ਇਸ ਜਿਹੜਾ ਇਹ ਮਸਲਾ ਹੱਲ ਹੋ ਜਾਣਾ। ਕੋਈ ਐਡੀ ਵੱਡੀ ਗੱਲ ਨਹੀਂ ਹੈ ਕਿ ਮੋਦੀ ਸਰਕਾਰ ਨਹੀਂ ਝੁਕੇਗੀ। ਸੋ ਤੁਹਾਡਾ ਹੌਸਲਾ, ਤੁਹਾਡੀ ਮਿਹਨਤ, ਤੁਹਾਡਾ ਸਿਰੜ ਜਿਹੜਾ ਆ ਉਹ ਪਹਿਲਾਂ ਤੋਂ ਹੀ ਪੰਜਾਬੀਆਂ ਦਾ ਹਰੇਕ ਜਾਣਦੇ ਆ ਕਿ ਪੰਜਾਬੀ ਜਦੋਂ ਤੁਰ ਪੈਣ ਤੇ ਫਿਰ ਉਹ ਬ- ਗੱਲ ਬਿਲੇ ਕੰਢੇ ਲਾ ਕੇ ਰੱਖਦੇ ਆ। ਭਾਵੇਂ ਆਜ਼ਾਦੀ ਦਾ ਇਤਿਹਾਸ ਦੇਖ ਲਓ, ਜਦੋਂ ਪੰਜਾਬੀਆਂ ਨੇ ਲੱਕ ਬੰਨ੍ਹ ਕੇ ਮੋਹਰੇ ਮੜਾਸੇ ਮਾਰ ਕੇ ਤੁਰਿਆ, ਉਹ ਸਫਲਤਾ ਮਿਲੀ ਆ। ਸੋ ਅੱਜ ਦੀ ਇਹ ਜਿਹੜੀ ਆਪਾਂ ਸੰਘਰਸ਼ ਕਰ ਰਹੇ ਹਾਂ, ਇਹਦੇ ਵਿੱਚ ਵੀ ਜਿੱਤ ਯਕੀਨੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਦੇ ਵੇਖਦੇ ਸੀ ਸਿਰਫ ਇੰਟਰਨੈਟ ਤੇ ਜਾਂ ਫਿਰ ਵਿਦੇਸ਼ਾਂ ਵਿੱਚ, ਹੁਣ ਇੱਥੇ ਵੀ ਤੁਸੀਂ ਸਜਾ ਸਕਦੇ ਹੋ ਆਪਣੇ ਘਰਾਂ, ਦੁਕਾਨਾਂ ਤੇ ਦਫ਼ਤਰਾਂ ਨੂੰ। ਜੀ ਹਾਂ, ਥ੍ਰੀ ਡੀ ਵਾਲਪੇਪਰ ਦੇ ਨਾਲ। ਮਨ ਭਾਉਂਦੇ ਡਿਜ਼ਾਈਨ ਕਰਵਾਉਣ ਲਈ ਮਿਲੋ ਬੀ ਆਈ ਗ੍ਰਾਫਿਕ ਸੋਲੂਸ਼ਨ, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਇੱਥੇ three D wallpaper, flex printing, colour poster, visiting card, marriage card, invitation card, bill book, ਰਸੀਦ ਬੁੱਕ ਅਤੇ ਹਰ ਤਰ੍ਹਾਂ ਦਾ ਪ੍ਰਿੰਟਿੰਗ ਦਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਹੈ। ਟੂਰਨਾਮੈਂਟ, ਮੇਲੇ ਤੇ ਹਰ ਤਰ੍ਹਾਂ ਦੇ ਸਮਾਗਮ ਦੀਆਂ ਫਲੈਕਸਾਂ ਅਤੇ ਪੋਸਟਰ ਵੱਖ-ਵੱਖ ਥਾਵਾਂ ਤੇ ਲਗਾਉਣ ਲਈ ਕਾਰੀਗਰਾਂ ਦਾ ਖਾਸ ਪ੍ਰਬੰਧ ਹੈ। ਸੇਵਾ ਦਾ ਮੌਕਾ ਦਿਓ। ਬੀ ਆਈ ਗ੍ਰਾਫਿਕ ਸੋਲੂਸ਼ਨ, ਬੜਾ ਪਿੰਡ, ਨੇੜੇ ਯੂਨੀਅਨ ਬੈਂਕ। ਸੰਪਰਕ ਨੰਬਰ ਜ਼ੀਰੋ ਅਠਾਰਾਂ ਛੱਬੀ ਦੋ ਸੌ ਛਿਆਹਠ ਜ਼ੀਰੋ ਬਾਹਠ ਅਤੇ ਅਠਾਨਵੇਂ ਪੰਜ ਪੰਜਾਹ ਬਾਨਵੇਂ ਨੌ ਚੌਂਤੀ।